ਇੱਕ Divorce ਦਾ ਮਾਮਲਾ ਆਇਆ ਤੇ ਬੀਬੀ ਕਹਿੰਦੀ ਕਿ ਮੈਂ ਨਹੀਂ ਭਾਈ ਇਹਦੇ ਨਾਲ ਰਹਿਣਾ, ਇਹ ਨਹੀਂ ਨਹਾਉਂਦਾ ਨਹਾਉਂਦਾ ਟਾਈਮ ਨਾਲ। ਤੇ ਮਾੜਾ ਅੱਗੇ ਤੁਸੀਂ ਦੱਸਿਓ, ਹੁਣੇ ਗੱਲ ਖੋਲ ਕੇ ਦਰਸ਼ਕਾਂ ਨਾਲ ਸਾਂਝੀ ਕਰ ਦਿਓ, ਤੁਹਾਡਾ ਸਟਾਈਲ ਥੋੜਾ ਜਿਹਾ ਵੱਖਰਾ ਹੈ ਗੱਲ ਕਰਨ ਦਾ।
ਨਹੀਂ ਨਹੀਂ, ਮੇਰਾ ਸਟਾਈਲ ਕਿਹੜਾ, ਮੈਂ ਦੱਸੋ, ਮੈਂ ਵੀ ਬੋਲਦਾ ਹੀ ਹਾਂ ਮੈਂ।
ਜੀ। ਨਹੀਂ, ਸਟਾਈਲ ਤੇ ਫਿਰ ਸਟਾਈਲ ਹੈ।
ਨਹੀਂ, ਉਹ ਕਹਿੰਦੀ ਡੁੱਬੜੇ ਕੋਲੋਂ ਮੁਸ਼ਕ ਬੜਾ ਆਉਂਦਾ ਜੇ, ਮੇਰੀ ਜਾਨ ਛਡਾਓ, ਇਹ ਤੇ ਨਹਾਉਂਦਾ ਨਹੀਂ। ਕਹਿੰਦੀ ਮੈਂ 6 ਮਹੀਨੇ ਹੋ ਗਏ ਆਈ ਨੂੰ ਤੇ ਇਹਨੂੰ ਤੇ ਮੈਂ ਮਸਾਂ 6 ਵਾਰੀ ਵੀ ਨਹੀਂ ਵੇਖਿਆ ਨਹਾਉਂਦਾ। ਉਹ ਅੱਗੋਂ ਹੋ ਜਾ, ਉਹ ਕਹਿੰਦਾ ਵੀ ਕਹਿੰਦੀ ਤੇ ਸਹੀ ਆ, ਪਰ ਵਿੱਚੋਂ ਮੈਂ ਨਹਾਤਾ ਵੀ ਆ ਤੇ ਬਾਕੀ ਮੈਂ ਬਈ ਗੰਗਾ ਜਲ ਛਿੜਕ ਲੈਣਾ ਉਹਨਾਂ ਉੱਤੇ।
ਇਹ ਵੀ ਠੀਕ ਹੈ ਕੰਮ।
ਕਮਾਲ ਦੀ ਗੱਲ ਹੈ, ਕੋਈ ਸੈਂਟ ਸੁੰਟ ਛਿੜਕ ਲਾ, ਉਹਨੂੰ ਮੁਸ਼ਕ ਤੇ ਨਾ ਆਵੇ। ਕਹਿੰਦਾ ਮੈਂ ਗੰਗਾ ਜਲ ਹੀ ਛਿੜਕ ਲੈਣਾ। ਲੈ ਹੁਣ ਉਹ ਸਿਆਪਾ ਉਹ ਕਹਿੰਦੀ ਕਿ ਮੇਰਾ ਤਲਾਕ ਕਰਵਾਓ ਬਾਈ, ਮੈਂ ਨਹੀਂ ਰਹਿਣਾ ਇਹਦੇ ਨਾਲ।
ਕੀ ਪਤਾ ਹੁਣ ਮੈਂ ਮਰ ਜਾਣਾ ਹੈ।
ਉਹ ਕਹਿੰਦੀ ਮੁਸ਼ਕ ਚ ਮਾਰੇਗਾ ਮੈਨੂੰ, ਇਹ ਬੇਹੋਸ਼ ਕਰੇਗਾ। ਕਹਿੰਦਾ ਸੜੀਆਂ ਜਰਾਬਾਂ ਨਾਲੋਂ ਵੀ ਇਹਦੇ ਕੋਲ ਮੁਸ਼ਕ ਜ਼ਿਆਦਾ ਆਉਂਦਾ, ਕਰੀਏ ਤੇ ਕਰੀਏ ਕੀ?
ਅਜੀਬ ਗੱਲਾਂ ਆਉਂਦੀਆਂ ਨੇ ਸਾਹਮਣੇ ਨਾ।
ਭਾਈ ਬੜੇ ਵਿਚਿੱਤਰ ਮਾਮਲੇ ਜੇ ਡਾਈਵੋਰਸ ਦੇ ਵੀ। ਉਹ ਇੱਕ ਬੀਬੀ ਆ ਗਈ, ਉਹ ਕੁਰਕਰਿਆਂ ਦੀ ਬੜੀ ਸ਼ੌਕੀਨ ਸੀ।
ਜੀ।
ਉਹਨੇ ਕਹਿਣਾ ਕਿ ਫਲਾਣਿਆ ਸ਼ਾਮ ਨੂੰ ਕੁਰਕਰਿਆਂ ਦਾ ਪੈਕਟ ਲਈ ਆਈ, ਨਾਲ ਕੋਈ ਮਾਜ਼ਾ ਮੂਜ਼ਾ ਵੀ ਮੰਗਾ ਲੈਂਦੀ ਹੋਣੀ ਆ।
ਹੂੰ। ਜੀ।
ਉਹ ਇੱਕ ਦਿਨ ਹੋਣੀ ਸ਼ਾਮਤ ਨੂੰ ਭੁੱਲ ਗਿਆ ਵਿਚਾਰਾ, ਕਿਤੇ ਬੋਝਲ ਹੋਇਆ ਹੋਣਾ ਕੰਮ ਧੰਦੇ ਦਾ।
ਹੂੰ।
ਲਓ ਜੀ, ਉਹ ਕੁਰਕਰਿਆਂ ਦਾ ਪੈਕਟ ਨਹੀਂ ਆਇਆ ਤੇ ਉਹ ਬੀਬੀ ਜਿਹੜੀ ਆ ਉਹ ਤਲਾਕ ਲੈਣ ਪਹੁੰਚ ਗਈ।
ਜੀ।
ਕਹਿੰਦੀ ਹਾਂ ਵੀ ਇਹ ਭੁੱਲਿਆ ਤੇ ਭੁੱਲਿਆ ਕਿਵੇਂ ਆ, ਕੁਰਕਰਿਆਂ ਦਾ ਮੇਰਾ ਤੇ ਪੈਕਟ ਨਹੀਂ ਆਇਆ, ਮੇਰਾ ਤਾਂ ਨੁਕਸਾਨ ਹੋ ਗਿਆ।
ਸਾਡੇ ਸਕੂਲ 'ਚ ਪ੍ਰੇਅਰ ਕਰਾਉਂਦੇ, ਕਹਿੰਦੇ ਸਾਵਧਾਨ, ਤੇ ਹੁਣ ਸਾਰਿਆਂ ਨੂੰ ਕਹੀਏ ਭਾਈ ਸਾਵਧਾਨ।
ਬਸ ਬਈ ਭੁੱਲਿਓ ਨਾ, ਮੈਂ ਤਾਂ ਭੁਲੱਕੜ ਬਹੁਤ ਹੈ ਵੈਸੇ। ਤਾਂ ਗੱਲ ਇਹ ਆ ਕਿ ਬਈ ਇਦਾਂ ਦੀਆਂ ਆ ਰਹੇ ਨੇ ਮਾਮਲੇ ਆ ਰਹੇ ਆ, ਕੀ ਕਰੀਏ?
ਹੂੰ।
ਉਹ ਅੱਛਾ, ਇੱਕ ਪਤੀ ਤੇ ਇਹ ਲੱਗਿਆ ਕਿ ਖਾਣਾ ਨਹੀਂ ਬਣਾਉਂਦਾ
ਹੂੰ। ਅਜੀਬ ਗੱਲਾਂ ਨੇ ਬਿਲਕੁਲ ਸੱਚਮੁੱਚ।
ਬਈ, ਆਖੇ ਜੀ ਇਹਨੂੰ ਕੁਝ ਹੋਰ ਨਹੀਂ ਬਣਾਉਣਾ ਤਾਂ ਇਕੱਲੀ ਮੈਗੀ ਬਣਾ ਕੇ ਦਿੰਦਾ। ਲੈ ਬੰਦਾ ਪੁੱਛੇ ਹੁਣ ਤੈਨੂੰ ਬਿਰਿਆਨੀ ਕਿੱਥੇ ਬਣਾ ਕੇ ਖਵਾਵੇ, ਉਹ ਵਿਚਾਰਾ ਨਹੀਂ ਉਹਨੇ ਸਿੱਖਿਆ ਤੇ ਉਹ ਤੈਨੂੰ ਬੈਠੀ ਨੂੰ ਮੈਗੀ ਬਣਾ ਦਿੰਦਾ ਯਾਰ, ਹੋਰ ਦੱਸ ਕਮਾਲ ਹੋ ਗਈ।
ਹੂੰ। ਉਹ ਇੰਨਾ ਥੋੜਾ।
ਬੜੇ ਵਿਚਿੱਤਰ ਮਾਮਲੇ ਆਉਂਦੇ ਨੇ ਇੰਡੀਆ 'ਚ।
ਬਿਲਕੁਲ ਬਿਲਕੁਲ ਇੱਥੇ।
It happens only in India.
ਜੀ ਜੀ ਜੀ। ਇੱਥੇ ਦੋਸਤ ਦੱਸ ਰਹੇ ਨੇ, ਕਹਿੰਦੇ 40 ਦਿਨਾਂ 'ਚ 6 ਵਾਰ ਨਹਾਤਾ। ਬਿਲਕੁਲ 40 ਦਿਨਾਂ 'ਚ 6।
ਆ ਫਿਰ ਐਵਰੇਜ ਕੱਢ ਲਓ ਕਿੰਨੀ ਸੰਡੇ ਦੇ ਸੰਡੇ ਬਣਦੀ ਹੈ ਕਿ ਮੰਡੇ ਦੇ ਮੰਡੇ ਬਣਦੀ ਆ।
ਆਓ। ਹੂੰ।
ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਮੁਰਗੀ ਕੇ ਅੰਡੇ। ਤਾਂ ਬਸ ਉਹ ਅੰਡੇ ਖਾਣ ਤੇ ਮੈਨੂੰ ਲੱਗਦਾ ਕਿ ਜ਼ਿਆਦਾ ਉਹ ਜਿਹੜਾ ਨਾ ਮਤਲਬ ਕਿ ਮਸ਼ਹੂਰੀ ਵਾਲਾ ਕੰਮ ਵੀ ਖਾਂਦੇ ਰਹੋ ਖਾਂਦੇ ਰਹੋ।
ਜੀ ਜੀ ਜੀ।
ਇੱਥੇ ਉਹਨੇ ਉਲਟ ਕੀਤਾ ਬਿਲਕੁਲ ਵੀ ਖਾਓ ਪੀਓ ਜੋ ਮਰਜ਼ੀ ਹੈ, ਨਹਾਉਣ ਵਾਲਾ ਕੰਮ ਨਾ ਕਰੋ, ਨਹਾਉਣ ਤੋਂ ਬਗੈਰ ਸਰ ਜਾਂਦਾ, ਪਾਣੀ ਦੀ ਬਚਤ ਕਰੋ।
ਹੂੰ। ਬਿਲਕੁਲ ਜੀ। ਹੂੰ ਹੂੰ ਹੂੰ। ਜੀ ਮਿੰਟੂ ਜੀ, ਬਿਲਕੁਲ। ਪਰ ਮਿੰਟੂ ਜੀ, ਆਪਾਂ ਥੋੜਾ ਜਿਹਾ ਰੁਖ ਬਦਲ ਕੇ ਗੱਲ ਕਰੀਏ, ਜੇ ਸਮਾਜ ਦੇ ਵਿੱਚ ਇਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਨਾ।